ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਜੇਕਰ ਅਸੀਂ ਗੱਲ ਕਰੀਏ ਲੌਂਗ ਦੀ, ਤਾਂ ਕਾਫੀ ਪੁਰਾਣੇ ਸਮੇਂ ਤੋਂ ਲੋਕ ਲੌਂਗ ਦੀ ਵਰਤੋਂ ਕਰਦੇ ਆ ਰਹੇ ਹਨ। ਸਿਰਫ ਲੋਕ ਇਕੱਲਾ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਦੇ ਹਨ, ਇਸ ਦੇ ਨਾਲ ਉਹ ਲੌਂਗ ਦੀ ਵਰਤੋਂ ਕਰਕੇ ਆਪਣੇ ਘਰ ਦੇ ਵਿੱਚ ਕਾਫੀ ਪੈਸਾ ਵੀ ਲਿਆ ਰਹੇ ਹਨ, ਕੁਬੇਰ ਦਾ ਖਜ਼ਾਨਾ ਆਪਣੇ ਘਰ ਦੇ ਵਿੱਚ ਲਿਆ ਰਹੇ ਹਨ। ਤੇ ਸੰਗਤ ਜੀ, ਤੁਹਾਨੂੰ ਇਹ ਸੁਣ ਕੇ ਬਹੁਤ ਹੀ ਜ਼ਿਆਦਾ ਹੈਰਾਨੀ ਹੋਣ ਵਾਲੀ ਹੈ ਕਿ ਇੱਕ ਛੋਟਾ ਜਿਹਾ ਲੌਂਗ ਸਾਡੇ ਘਰ ਦੇ ਖਜ਼ਾਨਿਆਂ ਨੂੰ ਕਿਸ ਤਰ੍ਹਾਂ ਭਰ ਸਕਦਾ ਹੈ। ਪਰ ਇਹ ਗੱਲ ਬਿਲਕੁਲ ਹੀ ਸੱਚ ਹੈ ਕਿ ਲੌਂਗ ਸਾਡੇ ਘਰ ਦੇ ਵਿੱਚ ਪੂਰੀ ਤਰ੍ਹਾਂ ਨੈਗੇਟਿਵਿਟੀ ਨੂੰ ਹਟਾ ਕੇ ਰੱਖ ਦਿੰਦਾ ਹੈ। ਇਸ ਦੇ ਨਾਲ ਨਾਲ ਸਾਡੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਜਿਵੇਂ ਪੈਸੇ ਦੀ ਸਾਡੇ ਘਰ ਦੇ ਵਿੱਚ ਵਿੱਚ ਉੱਪਰੋਂ ਵਰਖਾ ਹੋ ਰਹੀ ਹੋਵੇ। ਜੋ ਸਾਡੇ ਘਰ ਦੇ ਵਿੱਚ ਵੱਡੇ ਬਜ਼ੁਰਗ ਹੁੰਦੇ ਹਨ, ਉਹ ਲੌਂਗ ਦੇ ਇਹਨਾਂ ਟੋਟਕਿਆਂ ਦੇ ਉਪਾਅ ਨੂੰ ਖਾਸ ਕਰਕੇ ਜਾਣਦੇ ਹਨ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਇਹ ਛੋਟੇ-ਛੋਟੇ ਟੋਟਕੇ ਤੇ ਉਪਾਅ ਕਰਕੇ ਆਪਣੀਆਂ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਦੇ ਸਨ। ਇਸੇ ਤਰ੍ਹਾਂ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਪੈਸੇ ਦੀ ਤੰਗੀ ਦਾ, ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ ਤਾਂ ਜਾਂ ਫਿਰ ਲੰਮੇ ਸਮੇਂ ਤੋਂ ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰੀ ਦੇ ਨਾਲ ਲੜ ਰਿਹਾ ਹੈ, ਬਿਮਾਰ ਚੱਲ ਰਿਹਾ ਹੈ, ਤਾਂ ਇਸ ਤੋਂ ਇਲਾਵਾ ਕਈ ਲੋਕਾਂ ਨੂੰ ਰਾਤ ਨੂੰ ਸੌਣ ਦੇ ਸਮੇਂ ਨੀਂਦ ਨਹੀਂ ਆਉਂਦੀ, ਨੀਂਦ ਨਾ ਆਉਣ ਦੀ ਕਾਫੀ ਪਰੇਸ਼ਾਨੀ ਰਹਿੰਦੀ ਹੈ, ਜਾਂ ਫਿਰ ਤੁਹਾਨੂੰ ਨੀਂਦ ਆਉਂਦੀ ਹੈ ਪਰ ਸੁਪਨੇ ਬਹੁਤ ਜ਼ਿਆਦਾ ਬੇਕਾਰ ਆਉਂਦੇ ਹਨ। ਉਹਨਾਂ ਸੁਪਨਿਆਂ ਦੇ ਕਰਕੇ ਤੁਹਾਡੀ ਨੀਂਦ ਖਰਾਬ ਹੋ ਜਾਂਦੀ ਹੈ, ਡਰਾਉਣੇ ਸੁਪਨੇ ਆਉਂਦੇ ਹਨ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਜਿਸ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣ, ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇ ਤੇ ਪੈਸਾ ਰੁਕਣਾ ਵੀ ਸ਼ੁਰੂ ਹੋ ਜਾਵੇ। ਸਭ ਤੋਂ ਪਹਿਲਾ ਉਪਾਅ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਜਾਂ ਫਿਰ ਡਰਾਉਣੇ ਸੁਪਨੇ ਆਉਂਦੇ ਹਨ, ਭੈੜੇ ਸੁਪਨੇ ਆਉਂਦੇ ਹਨ। ਉਹਨਾਂ ਨੇ ਕੀ ਕਰਨਾ ਹੈ ਕਿ ਰਾਤ ਨੂੰ ਸੌਣ ਦੇ ਸਮੇਂ ਲੌਂਗ ਲੈਣੇ ਹਨ ਤੇ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੌਂ ਜਾਣਾ ਹੈ, ਕਿਉਂਕਿ ਸਾਡੀ ਸਿਹਤ ਦੇ ਲਈ ਨੀਂਦ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜੇਕਰ ਅਸੀਂ ਪੂਰਾ ਪ੍ਰੋਪਰ ਸਮਾਂ ਨੀਂਦ ਨਹੀਂ ਸੌਵਾਂਗੇ ਤਾਂ ਸਵੇਰੇ ਅਸੀਂ ਸਹੀ ਤਰ੍ਹਾਂ ਫਰੈਸ਼ ਨਹੀਂ ਹੋ ਪਾਉਂਦੇ, ਜਿਸ ਕਰਕੇ ਸਾਡਾ ਜਿਹੜਾ ਮਨ ਹੈ ਉਹ ਕੰਮ ਦੇ ਵਿੱਚ ਨਹੀਂ ਲੱਗਦਾ। ਇਸ ਦੇ ਨਾਲ ਨਾਲ ਸਾਡਾ ਮਨ ਸਾਰਾ ਦਿਨ ਖਿੰਝਿਆ ਰਹਿੰਦਾ ਹੈ, ਨਾ ਹੀ ਸਾਡਾ ਕੋਈ ਕੰਮ ਸਿਰੇ ਚੜ੍ਹਦਾ ਹੈ। ਸਾਡੇ ਘਰ ਦੇ ਵਿੱਚ ਕਈ ਵਾਰ ਲੜਾਈ ਝਗੜੇ ਫਾਲਤੂ ਦੇ ਹੁੰਦੇ ਹਨ। ਇਸ ਕਰਕੇ ਸਾਡੀ ਸਿਹਤ ਦੇ ਲਈ ਨੀਂਦ ਵੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਲਈ ਜੇਕਰ ਤੁਹਾਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਤੇ ਤੁਸੀਂ ਨੀਂਦ ਨਾ ਆਉਣ ਦਾ ਕਾਰਨ ਕੁਝ ਵੀ ਕੁਝ ਵੀ ਨਹੀਂ ਹੁੰਦਾ। ਇਹ ਵੀ ਕੁਝ ਹੁੰਦਾ ਹੈ ਕਿ ਜਦੋਂ ਅਸੀਂ ਰਾਤ ਦੇ ਸਮੇਂ ਸੌਂਦੇ ਹਾਂ ਤੇ ਸਾਡੇ ਨੇੜੇ ਤੇੜੇ ਜਿਹੜੀ ਮਾੜੀ ਊਰਜਾ ਹੁੰਦੀ ਹੈ, ਨਕਾਰਾਤਮਕ ਊਰਜਾ ਜਾਂ ਫਿਰ ਮਾੜੀਆਂ ਸ਼ਕਤੀਆਂ ਹੁੰਦੀਆਂ ਹਨ, ਉਹ ਆਲੇ ਦੁਆਲੇ ਘੁੰਮਦੀਆਂ ਹਨ। ਤੇ ਜਦੋਂ ਅਸੀਂ ਇਹ ਦੋ ਲੌਂਗ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੌਵਾਂਗੇ ਤੇ ਲੌਂਗ ਦੇ ਵਿੱਚ ਇੰਨਾ ਨਕਾਰਾਤਮਕ ਊਰਜਾ ਤੇ ਮਾੜੀਆਂ ਸ਼ਕਤੀਆਂ ਨੂੰ ਸੋਕਣ ਦੀ ਪੂਰੀ ਸ਼ਕਤੀ ਰੱਖਦਾ ਹੈ, ਜਿਸ ਕਰਕੇ ਅਸੀਂ ਲੌਂਗ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਵਾਂਗੇ ਤੇ ਸਾਨੂੰ ਵਧੀਆ ਨੀਂਦ ਆਵੇਗੀ। ਤੇ ਸਾਡੇ ਨੇੜੇ ਜੋ ਮਾੜੀ ਊਰਜਾ ਹੋਵੇਗੀ, ਮਾੜੀ ਸ਼ਕਤੀ ਹੋਵੇਗੀ, ਲੌਂਗ ਉਹਨਾਂ ਨੂੰ ਆਪਣੇ ਅੰਦਰ ਸੋਖ ਲਵੇਗਾ। ਤੇ ਅਗਲੇ ਦਿਨ ਤੁਸੀਂ ਸਵੇਰੇ ਉੱਠ ਕੇ ਉਹਨਾਂ ਦੋ ਲੌਂਗ ਨੂੰ ਆਪਣੇ ਉੱਥੋਂ ਸਿਰਹਾਣੇ ਦੇ ਨੀਚਿਓਂ ਚੁੱਕ ਕੇ ਆਪਣੇ ਘਰ ਦੇ ਵਿੱਚ ਜਾਂ ਫਿਰ ਘਰ ਤੋਂ ਬਾਹਰ ਜਿੱਥੇ ਵੀ ਚੱਲਦਾ ਪਾਣੀ ਹੈ, ਤੁਸੀਂ ਉਹ ਚੱਲਦੇ ਪਾਣੀ ਦੇ ਵਿੱਚ ਇਹਨਾਂ ਦੋ ਲੌਂਗ ਨੂੰ ਵਹਾ ਦੇਣਾ ਹੈ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਹ ਦੋ ਲੌਂਗ ਤੁਸੀਂ ਮਿੱਟੀ ਦੇ ਵਿੱਚ ਨਹੀਂ ਦਬਾਉਣੇ, ਚੱਲਦੇ ਪਾਣੀ ਵਿੱਚ ਹੀ ਵਹਾਉਣੇ ਹਨ। ਅਗਲੇ ਉਪਾਅ ਦੀ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਜੇ ਆਉਂਦਾ ਹੈ ਤਾਂ ਰੁਕਦਾ ਨਹੀਂ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਬਰਕਤ ਦੀ। ਜੇ ਸਾਡੇ ਘਰ ਦੇ ਵਿੱਚ ਪੈਸਾ ਆਵੇ ਤਾਂ ਪੈਸੇ ਦੇ ਵਿੱਚ ਬਰਕਤ ਨਾ ਪਵੇ, ਕਿਉਂਕਿ ਕਈ ਲੋਕ ਹੁੰਦੇ ਹਨ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਤਾਂ ਬਹੁਤ ਹੈ ਪਰ ਪੈਸਾ ਰੁਕਦਾ ਨਹੀਂ, ਪੈਸੇ ਦੇ ਵਿੱਚ ਬਰਕਤ ਨਹੀਂ ਪੈਂਦੀ, ਪੈਸਾ ਫਜ਼ੂਲ ਖਰਚ ਦੇ ਵਿੱਚ ਜਾਂ ਫਿਰ ਬਿਮਾਰੀਆਂ 'ਤੇ ਖਰਚ ਹੋ ਜਾਂਦਾ ਹੈ। ਤੇ ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇਹ ਇਸ ਉਪਾਅ ਨੂੰ ਕਰਨਾ, ਜਦੋਂ ਵੀ ਤੁਸੀਂ ਕੋਈ ਉਪਾਅ ਕਰੋ ਤਾਂ ਉਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰੋ। ਇਸ ਤਰ੍ਹਾਂ ਇਹ ਲੌਂਗ ਦੇ ਉਪਾਅ ਨੂੰ ਤੁਸੀਂ ਵਿਸ਼ਵਾਸ ਨਾਲ ਹੀ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੇ ਹਨ ਇੱਕ ਸੌ ਅੱਠ ਲੌਂਗ। ਇਹ ਜਿਹੜੇ ਤੁਸੀਂ ਉਪਾਅ ਕਰਨ ਦੇ ਸਮੇਂ ਲੌਂਗ ਲੈਣੇ ਹਨ ਉਹ ਬਿਲਕੁਲ ਫਰੈਸ਼ ਹੋਣੇ ਚਾਹੀਦੇ ਹਨ, ਫੱਟੇ ਟੁੱਟੇ ਨਹੀਂ ਹੋਣੇ ਚਾਹੀਦੇ, ਫੁੱਲ ਵਾਲੇ ਹੋਣੇ ਚਾਹੀਦੇ ਹਨ ਤੇ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਹ ਇੱਕ ਸੌ ਅੱਠ ਲੌਂਗ ਲੈ ਕੇ ਉਹਨਾਂ ਇੱਕ ਸੌ ਅੱਠ ਲੌਂਗਾਂ ਦੀ ਤੁਸੀਂ ਇੱਕ ਮਾਲਾ ਤਿਆਰ ਕਰਨੀ ਹੈ। ਤੇ ਮਾਲਾ ਤਿਆਰ ਕਰਕੇ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ, ਉਸ ਮੇਨ ਗੇਟ 'ਤੇ ਤੁਸੀਂ ਆਪਣੇ ਘਰ ਦੇ ਵੱਲ ਨੂੰ ਅੰਦਰ ਨੂੰ ਕਰਕੇ, ਆਪਣੇ ਘਰ ਤੋਂ ਬਾਹਰ ਨਹੀਂ, ਘਰ ਨੂੰ ਅੰਦਰ ਕਰਕੇ ਇੱਕ ਤੋਂ ਤੁਸੀਂ ਕਿੱਲੇ ਦੇ ਉੱਪਰ ਤੁਸੀਂ ਇਸ ਮਾਲਾ ਨੂੰ ਟੰਗ ਦੇਣਾ ਹੈ। ਜੇਕਰ ਤੁਹਾਨੂੰ ਇੱਦਾਂ ਲੱਗਦਾ ਕਿ ਉਸ ਮਾਲਾ ਨੂੰ ਕੋਈ ਦੇਖੇ ਨਾ ਤੇ ਸਾਨੂੰ ਕੋਈ ਪੁੱਛੇ ਨਾ ਕਿ ਤੁਸੀਂ ਇਹ ਮਾਲਾ ਕਿਉਂ ਟੰਗੀ, ਤਾਂ ਉਸ ਮਾਲਾ ਨੂੰ ਕਿਸੇ ਕੱਪੜੇ ਦੇ ਨਾਲ ਢੱਕ ਕੇ ਰੱਖ ਸਕਦੇ ਹੋ ਜਾਂ ਫਿਰ ਉਸ ਮਾਲਾ ਦੇ ਉੱਪਰ ਤੁਸੀਂ ਕੋਈ ਫੋਟੋ ਤਸਵੀਰ ਲਗਾ ਸਕਦੇ ਹੋ, ਤਾਂ ਜੋ ਕਿ ਉਹ ਮਾਲਾ ਕਿਸੇ ਨੂੰ ਨਜ਼ਰ ਨਾ ਆਵੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵੀ ਆਵੇਗੀ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਵੱਖ-ਵੱਖ ਹੀਲੇ ਵਸੀਲੇ ਬਣ ਜਾਣਗੇ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਕਿੱਧਰੋਂ ਆ ਰਿਹਾ ਹੈ। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਬਹੁਤ ਜ਼ਿਆਦਾ ਵੱਧ ਜਾਵੇਗੀ। ਇਹ ਸੀ ਦੂਸਰਾ ਉਪਾਅ। ਜਿਨ੍ਹਾਂ ਲੋਕਾਂ ਨੂੰ ਪੈਸੇ ਦੀ ਤੰਗੀ ਪਰੇਸ਼ਾਨੀ ਹੈ, ਉਹ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਣ। ਹੁਣ ਗੱਲ ਕਰਦੇ ਹਾਂ ਜੀ ਤੀਸਰੇ ਉਪਾਅ ਦੀ। ਤੁਸੀਂ ਇਸ ਤਰੀਕੇ ਦੇ ਨਾਲ ਕਰਨਾ ਕਿ ਜਿਵੇਂ ਆਪਾਂ ਕਿਤੇ ਗੁਰਦੁਆਰਾ ਸਾਹਿਬ ਤੀਰਥ ਸਥਾਨ 'ਤੇ ਜਾਂਦੇ ਹਾਂ ਜਾਂ ਆਪਾਂ ਕਿਤੇ ਮੰਦਰ ਜਾਂਦੇ ਹਾਂ ਜਾਂ ਫਿਰ ਆਪਣੇ ਘਰ ਦੇ ਵਿੱਚ ਕਈ ਵਾਰ ਕੋਈ ਸਾਧੂ ਸੰਤ ਆ ਜਾਂਦੇ ਹਨ ਤੇ ਉਹਨਾਂ ਨੂੰ ਲੌਂਗ ਦੇ ਨਾਲ ਤੁਸੀਂ ਕੁਝ ਸਿੱਕੇ ਦਾਨ ਜ਼ਰੂਰ ਕਰੋ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਸੰਤ ਮਹਾਂਪੁਰਖ ਨਹੀਂ ਆਉਂਦੇ ਤਾਂ ਤੁਸੀਂ ਕੀ ਕਰਨਾ ਹੈ ਕਿ ਕਿਸੇ ਗੁਰਦੁਆਰਾ ਸਾਹਿਬ ਤੀਰਥ ਸਥਾਨ 'ਤੇ ਜਾ ਕੇ ਜਾਂ ਫਿਰ ਤੁਸੀਂ ਕਿਸੇ ਮੰਦਰ ਵਿੱਚ ਜਾ ਕੇ ਉੱਥੇ ਬਾਹਰ ਜਿਹੜੇ ਲੋੜਵੰਦ ਪਰਿਵਾਰ ਬੈਠੇ ਹੁੰਦੇ ਹਨ, ਉਹ ਲੋੜਵੰਦ ਵਿਅਕਤੀ ਕੋਈ ਵੀ ਬੈਠਾ ਹੋਵੇਗਾ, ਉਸ ਨੂੰ ਤੁਸੀਂ ਦੋ ਲੌਂਗ ਦੇ ਨਾਲ ਕੁਝ ਸਿੱਕਿਆਂ ਦਾ ਦਾਨ ਤੁਸੀਂ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਦਾਨ ਦੇ ਨਾਲ ਤੁਹਾਨੂੰ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ, ਦੁੱਖ ਤਕਲੀਫਾਂ ਹੋਣਗੀਆਂ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਅਗਲਾ ਉਪਾਅ ਹੈ ਜੀ ਚੌਥਾ ਉਪਾਅ। ਚੌਥਾ ਉਪਾਅ ਤੁਸੀਂ ਕਰਨਾ ਹੈ ਕਿ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਸਾਡੇ ਉੱਪਰ ਕਿਸੇ ਨੇ ਕੁਝ ਕੀਤਾ ਕਰਵਾਇਆ ਹੈ। ਕਈ ਲੋਕਾਂ ਦਾ ਇੱਦਾਂ ਦਾ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਕਾਰੋਬਾਰ ਤੇ ਤਰੱਕੀ ਨੂੰ ਦੇਖ ਕੇ ਕਈ ਤਰ੍ਹਾਂ ਦੇ ਉਹਨਾਂ ਦੇ ਦੁਸ਼ਮਣ ਬਣ ਜਾਂਦੇ ਹਨ, ਜਿਹੜੇ ਕਿ ਉਹਨਾਂ ਨੂੰ ਹਰ ਪਾਸਿਓਂ ਕੋਈ ਨਾ ਕੋਈ ਤੰਗੀ ਪਰੇਸ਼ਾਨੀ ਪਹੁੰਚਾਉਂਦੇ ਹਨ, ਨੁਕਸਾਨ ਪਹੁੰਚਾਉਂਦੇ ਹਨ। ਉਹਨਾਂ ਦਾ ਕੰਮ ਹੁੰਦਾ ਹੈ ਕਿ ਉਹ ਸਾਨੂੰ ਹਰ ਪਾਸਿਆਂ ਤੋਂ ਕੋਈ ਨਾ ਕੋਈ ਨੁਕਸਾਨ ਪਹੁੰਚਾਉਣ, ਤਾਂ ਜੋ ਕਿ ਅਸੀਂ ਬਿਲਕੁਲ ਹੀ ਹਿੰਮਤ ਹਾਰ ਕੇ ਬੈਠ ਜਾਈਏ। ਤੁਹਾਨੂੰ ਉਸ ਸਮੇਂ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਤੁਹਾਡੇ ਘਰ ਦੇ ਵਿੱਚ ਚਲਦੇ ਚਲਦੇ ਕਾਰੋਬਾਰ ਰੁਕ ਜਾਣ, ਅਚਾਨਕ ਹੀ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਣ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਜੇਕਰ ਤੁਹਾਡੀ ਕੋਈ ਫੈਕਟਰੀ ਹੈ, ਤੁਹਾਡਾ ਕੋਈ ਕਾਰੋਬਾਰ ਹੈ ਜਾਂ ਤੁਹਾਡੀ ਕੋਈ ਸ਼ੋਪ ਹੈ, ਤੁਹਾਡਾ ਕੋਈ ਬਿਜ਼ਨਸ ਹੈ, ਤੁਸੀਂ ਉੱਥੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਕੋਈ ਬਿਜ਼ਨਸ ਹੁੰਦਾ ਹੈ, ਸ਼ੋਪ ਹੁੰਦੀ ਹੈ, ਉੱਥੇ ਪਹਿਲਾਂ ਵਧੀਆ ਕਾਰੋਬਾਰ ਚੱਲਦਾ, ਪਰ ਅਚਾਨਕ ਹੀ ਕਸਟਮਰ ਆਉਣੇ ਘੱਟ ਜਾਂਦੇ ਹਨ, ਤਾਂ ਇਸ ਕਰਕੇ ਤੁਸੀਂ ਉੱਥੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਜਾਣਦੇ ਹੋ ਕਿ ਆਪਣੇ ਦੁਸ਼ਮਣਾਂ ਦੇ ਬਾਰੇ, ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ।
ਤਾਂ ਜੇਕਰ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡਾ ਕੋਈ ਦੁਸ਼ਮਣ ਹੈ ਜਾਂ ਨਹੀਂ, ਜਾਂ ਫਿਰ ਤੁਹਾਨੂੰ ਇੱਦਾਂ ਲੱਗਦਾ ਕਿ ਤੁਹਾਡਾ ਕੋਈ ਗੁਪਤ ਦੁਸ਼ਮਣ ਹੈ ਜਿਸ ਬਾਰੇ ਤੁਸੀਂ ਬਿਲਕੁਲ ਵੀ ਨਹੀਂ ਜਾਣਦੇ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ? ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਅੱਠ ਲੌਂਗ ਲੈਣੇ ਹਨ ਤੇ ਅੱਠ ਲੌਂਗ ਮਤਲਬ ਕਿ ਦੋ ਦੋ ਲੌਂਗ ਤੁਸੀਂ ਚੌੜੇ ਬਣਾ ਕੇ ਤੁਸੀਂ ਦੋ ਚਾਰ ਲੌਂਗ ਹੋ ਜਾਣਗੇ। ਦੋ ਲੌਂਗ ਦਾ ਇੱਕ ਜੋੜਾ ਬਣਾ ਲੈਣਾ ਹੈ ਤੇ ਅੱਠ ਦੇ ਚਾਰ ਬਣ ਜਾਣਗੇ। ਇਹਨਾਂ ਚਾਰ ਜਿਹੜੇ ਚੌੜੇ ਬਣਾਏ ਹੋਣਗੇ, ਤੁਸੀਂ ਲੌਂਗ ਦੇ ਲੌਂਗ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਹਨ। ਇਹਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਚਾਰਾਂ ਕੋਨਿਆਂ ਦੇ ਵਿੱਚ ਰੱਖ ਦੇਣਾ ਹੈ। ਚਾਰਾਂ ਕੋਨਿਆਂ ਦੇ ਵਿੱਚ ਰੱਖਣਾ ਹੈ ਤੇ ਤੁਸੀਂ ਇਹਨਾਂ ਲੌਂਗਾਂ ਨੂੰ ਸ਼ਨੀਵਾਰ ਵਾਲੇ ਦਿਨ ਨੂੰ ਰੱਖਣਾ ਹੈ ਤੇ ਆਉਣ ਵਾਲੇ ਸ਼ਨੀਵਾਰ ਨੂੰ ਹੀ ਤੁਸੀਂ ਇਹਨਾਂ ਨੂੰ ਚੁੱਕ ਕੇ ਜਲ ਪ੍ਰਵਾਹ ਕਰ ਦੇਣਾ ਹੈ ਤੇ ਉੱਥੇ ਹੋਰ ਨਵੇਂ ਲੌਂਗ ਇਸੇ ਹੀ ਤਰੀਕੇ ਦੇ ਨਾਲ ਤੁਸੀਂ ਰੱਖ ਦੇਣੇ ਹਨ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਉੱਪਰ ਜੇਕਰ ਕਿਸੇ ਦਾ ਕੁਝ ਕੀਤਾ ਕਰਵਾਇਆ ਜਾਂ ਫਿਰ ਮਾੜੀ ਸ਼ਕਤੀ ਦਾ ਪ੍ਰਭਾਵ ਹੈ, ਜਿਸ ਦੇ ਕਰਕੇ ਤੁਹਾਡੇ ਘਰ ਵਿੱਚ ਲੜਾਈ ਕਲੇਸ਼ ਵੱਧਦਾ ਹੈ, ਤੁਸੀਂ ਇਸ ਉਪਾਅ ਨੂੰ ਕਰੋਗੇ ਤੇ ਜਿਹੜੇ ਇਹ ਲੌਂਗ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਹਨ, ਪਰੇਸ਼ਾਨੀਆਂ ਹਨ, ਉਹਨਾਂ ਨੂੰ ਆਪਣੇ ਅੰਦਰ ਸੋਖ ਲੈਣਗੇ। ਅੱਠ ਦਿਨ ਲਗਾਤਾਰ ਪਏ ਰਹਿਣ ਦਿਓ ਤੇ ਬਾਅਦ ਵਿੱਚ ਅਗਲੇ ਸ਼ਨੀਵਾਰ ਇਹਨਾਂ ਨੂੰ ਤੁਸੀਂ ਜਲ ਪ੍ਰਵਾਹ ਕਰ ਦਿਓ। ਜਿਵੇਂ ਹੀ ਤੁਸੀਂ ਇਹਨਾਂ ਟਿਕਾਣਿਆਂ ਤੋਂ ਲੌਂਗ ਨੂੰ ਚੁੱਕੋਗੇ, ਉਸ ਸਮੇਂ ਤੁਸੀਂ ਨਵੇਂ ਲੌਂਗ ਰੱਖ ਦੇਣੇ ਹਨ। ਇਹ ਨਹੀਂ ਕਰਨਾ ਕਿ ਪਹਿਲਾਂ ਤੁਸੀਂ ਚੁੱਕ ਕੇ ਉਹ ਤੋਂ ਬਾਹਰ ਜਲ ਪ੍ਰਵਾਹ ਕਰਕੇ ਆਉਣੇ ਹਨ ਤੇ ਦੁਬਾਰਾ ਰੱਖਣੇ ਹਨ। ਇਸੇ ਤਰ੍ਹਾਂ ਨਹੀਂ ਕਰਨਾ। ਪਹਿਲਾਂ ਤੁਸੀਂ ਦੋ ਲੌਂਗ ਦਾ ਜੋੜਾ ਬਣਾ ਕੇ ਚਾਰ ਬਣਾ ਲੈਣੇ ਹਨ ਤੇ ਉਹ ਜਦੋਂ ਲੌਂਗ ਇੱਕ ਜਗ੍ਹਾ ਤੋਂ ਚੁੱਕੋਗੇ, ਨਾਲ ਦੀ ਨਾਲ ਉਸੇ ਜਗ੍ਹਾ 'ਤੇ ਦੂਸਰੇ ਲੌਂਗ ਤੁਸੀਂ ਰੱਖ ਦੇਣੇ ਹਨ ਤੇ ਇਸ ਉਪਾਅ ਨੂੰ ਤੁਸੀਂ ਸੱਤ ਸ਼ਨੀਵਾਰ ਲਗਾਤਾਰ ਕਰਨਾ ਹੈ। ਜਦੋਂ ਤੁਸੀਂ ਕਰਕੇ ਦੇਖੋ ਕਿ ਇਸ ਦਾ ਰਿਜ਼ਲਟ ਤੁਹਾਨੂੰ ਕੁਝ ਦਿਨਾਂ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹਨ। ਹੁਣ ਅਗਲੇ ਉਪਾਅ ਦੀ ਗੱਲ ਕਰਦੇ ਹਾਂ ਜੀ, ਜਿਹੜੇ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਸਾਡੇ ਪਰਸ ਸਵੇਰ ਦੇ ਟਾਈਮ ਪੈਸੇ ਨਾਲ ਭਰਿਆ ਹੁੰਦਾ ਤੇ ਸ਼ਾਮ ਦੇ ਟਾਈਮ ਸਾਡਾ ਪਰਸ ਪੈਸਿਆਂ ਨਾਲ ਖਾਲੀ ਹੋ ਜਾਂਦਾ ਹੈ। ਅਸੀਂ ਕੀ ਕਰੀਏ? ਮਿਹਨਤ ਵੀ ਅਸੀਂ ਬਹੁਤ ਕਰਦੇ ਹਾਂ, ਮਿਹਨਤ ਕਰਨ ਦੇ ਬਾਵਜੂਦ ਵੀ ਸਾਨੂੰ ਸਫਲਤਾ ਨਹੀਂ ਮਿਲਦੀ। ਤੇ ਜਿਹੜਾ ਤੁਹਾਡਾ ਪਰਸ ਹੈ ਜਾਂ ਫਿਰ ਬਟੂਆ ਜਾਂ ਫਿਰ ਜਿੱਥੇ ਤੁਸੀਂ ਪੈਸੇ ਰੱਖਦੇ ਹੋ, ਸੋਨਾ ਰੱਖਦੇ ਹੋ, ਤੇ ਤੁਸੀਂ ਲਾਲ ਕੱਪੜੇ ਦੇ ਵਿੱਚ ਸੱਤ ਲੌਂਗ ਤੁਸੀਂ ਫੁੱਲ ਵਾਲੇ ਲੈਣੇ ਹਨ ਤੇ ਬਿਲਕੁਲ ਮੁਰਝਾਏ ਨਹੀਂ ਹੋਣੇ ਚਾਹੀਦੇ, ਬਿਲਕੁਲ ਫਰੈਸ਼ ਫੁੱਲ ਹੋਣੇ ਚਾਹੀਦੇ ਹਨ। ਸੱਤ ਲੌਂਗ ਲੈ ਕੇ ਛੋਟਾ ਜਿਹਾ ਲਾਲ ਰੰਗ ਦਾ ਕੱਪੜਾ ਲੈ ਕੇ ਇਹਨਾਂ ਨੂੰ ਤੁਸੀਂ ਗੰਢ ਮਾਰ ਲੈਣੀ ਹੈ। ਤੁਸੀਂ ਉਪਾਅ ਮੰਗਲਵਾਰ ਦੇ ਦਿਨ ਨੂੰ ਕਰ ਲੈਣਾ। ਤੇ ਜਿਹੜੇ ਲੌਂਗ ਹੋਣਗੇ, ਜਿਨ੍ਹਾਂ ਦੀ ਤੁਸੀਂ ਇੱਕ ਪੋਟਲੀ ਤਿਆਰ ਕੀਤੀ, ਇਹਨਾਂ ਨੂੰ ਜਾ ਕੇ ਤੁਸੀਂ ਆਪਣੇ ਪਰਸ ਵਿੱਚ ਰੱਖਣਾ ਹੈ ਜਾਂ ਤੁਸੀਂ ਬਟੂਏ ਵਿੱਚ ਰੱਖਣਾ ਜਿੱਥੇ ਤੁਸੀਂ ਪੈਸੇ ਰੱਖਦੇ ਹੋ। ਇਸੇ ਨਾਲ ਨਾਲ ਜੇਕਰ ਤੁਸੀਂ ਪਰਸ ਜੇਬ ਵਿੱਚ ਰੱਖ ਸਕਦੇ ਤਾਂ ਆਪਣੀ ਤਿਜੋਰੀ ਜਾਂ ਫਿਰ ਜਿੱਥੇ ਵੀ ਪੈਸਾ ਸੋਨਾ ਰੱਖਦੇ ਹੋ ਤੇ ਤੁਸੀਂ ਇਹਨਾਂ ਨੂੰ ਰੱਖਣਾ ਹੈ। ਇਹ ਉਪਾਅ ਤੁਸੀਂ ਸਿਰਫ ਇੱਕ ਵਾਰ ਕਰਨਾ ਹੈ, ਮੰਗਲਵਾਰ ਦੇ ਦਿਨ ਨੂੰ ਕਰਨਾ ਹੈ। ਤੁਸੀਂ ਦੇਖੋ ਕਿ ਆਉਂਦੇ ਮੰਗਲਵਾਰ ਤੱਕ ਤੁਹਾਡੇ ਸਾਰੇ ਦੁੱਖ ਤਕਲੀਫਾਂ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤੁਹਾਡੇ ਘਰ ਵਿੱਚ ਕਦੇ ਵੀ ਧਨ ਦੌਲਤ, ਪੈਸੇ ਦੀ ਕਮੀ ਨਹੀਂ ਆਵੇਗੀ। ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤ, ਸੁੱਖ ਸਮਰਿੱਧੀ ਬਣੀ ਰਹੇਗੀ। ਇਹ ਸੀ ਸਾਡੇ ਅੱਜ ਦੇ ਕੁਝ ਪੰਜ ਛੋਟੇ ਛੋਟੇ ਉਪਾਅ ਲੌਂਗ ਦੇ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।